ਮੈਂ ਸਿਕਿਉਰਿਟੀ ਰਿਵਿਊ ਮੀਟਿੰਗ ਕੀਤੀ ਸੀਗੀ। ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੀ ਸਾਡੀ ਪ੍ਰੀਪੇਅਰਡਨੈਸ ਤੇ ਡਿਪਲੋਇਮੈਂਟ ਹੈਗੀ, ਉਸ ਦਾ ਵਿਸ਼ਲੇਸ਼ਣ ਕੀਤਾ ਗਿਆ ਤੇ ਆਫੀਸਰਸ ਨੂੰ ਬਰੀਫ ਕੀਤਾ ਗਿਆ ਕਿ ਤੁਸੀਂ ਮੈਕਸਿਮਮ ਜਿਹੜੀ ਪੁਲਿਸ ਦੀ ਪ੍ਰੈਜ਼ੈਂਸ, ਪੈਟਰੋਲਿੰਗ, ਨਾਕੇ, ਗਸ਼ਤ, ਇਹ ਸਾਡੀ ਫੋਰਸ ਐਕਟਿਵ ਤੇ ਅਲਰਟ ਹੋਣੀ ਚਾਹੀਦੀ। ਅ, ਪਿਛਲੇ ਅ, ਕੁਝ ਦਿਨਾਂ ਦੇ ਵਿੱਚ ਜਿਹੜੀ ਪਾਕਿਸਤਾਨ ਦੀ ਆਈਐਸਆਈ ਦੀ ਲਗਾਤਾਰ ਕੋਸ਼ਿਸ਼ ਰਹੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸ ਪੈਦਾ ਕਰੋ, ਤੇ ਉਹਨਾਂ ਦੀ ਏਜੰਸੀ ਵੱਲੋਂ, ਜਿਹੜੇ ਉਹਨਾਂ ਦੇ ਪਾਕ ਇੰਟੈਲੀਜੈਂਸ ਆਫੀਸਰਸ ਹੈ, ਉਹਨਾਂ ਵੱਲੋਂ ਅ, ਪੰਜਾਬ ਦੇ ਵਿੱਚ ਅਫਰਾ ਤਫਰੀ ਮਚਾਉਣ ਦੀ ਕੋਸ਼ਿਸ਼ ਰਹੀ ਹੈ, ਜਿਸ ਨੂੰ ਪੰਜਾਬ ਪੁਲਿਸ ਨੇ ਬਹੁਤ ਹੀ ਐਕਟਿਵ ਤਰੀਕੇ ਨਾਲ ਉਹਨਾਂ ਦੇ ਜਿਹੜੇ ਇਰਾਦਿਆਂ ਨੂੰ ਅਸੀਂ ਫੇਲ ਕੀਤਾ ਹੈਗਾ। ਅਸੀਂ ਸੈਪਟੈਂਬਰ ਚੌਵੀ ਤੋਂ ਬਾਅਦ ਜਿਹੜੇ ਛੱਬੀ ਟੈਰਰ ਮੋਡਿਊਲਸ ਬਸਟ ਕੀਤੇ ਹੈ, ਇਸ ਦੇ ਵਿੱਚ ਨੱਬੇ ਤੋਂ ਉੱਪਰ ਮੁਲਜ਼ਮ ਅਰੈਸਟ ਹੋਏ ਹੈ। ਭਾਰੀ ਮਾਤਰਾ ਦੇ ਵਿੱਚ ਆਰਮਸ, ਐਮੂਨੀਸ਼ਨ ਜਿਹੜਾ ਉਹ ਰਿਕਵਰ ਕੀਤਾ ਗਿਆ ਹੈ। ਹਜੇ ਕੱਲ੍ਹ ਹੀ ਅਸੀਂ ਖੇਮਕਰਨ ਸੈਕਟਰ ਦੇ ਵਿੱਚ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਵਿੱਚ ਦੋ ਏਕੇ ਸੰਤਾਲੀ ਰਾਈਫਲਾਂ ਸਾਡੀ ਰਿਕਵਰ ਹੋਈਆਂ। ਸੋ ਇੱਕ ਨਾਰਕੋ ਟੈਰਰਿਜ਼ਮ ਦਾ ਜਿਹੜਾ ਯੁੱਧ ਪਾਕਿਸਤਾਨ ਪ੍ਰੋਕਸੀ ਵਾਰ ਸਾਡੇ ਨਾਲ ਲੜ ਰਿਹਾ, ਤੇ ਉਹ ਹਰ ਕਨਸਾਈਨਮੈਂਟ ਦੇ ਵਿੱਚ, ਡਰੋਨ ਦੀ ਕਨਸਾਈਨਮੈਂਟ ਦੇ ਵਿੱਚ ਆਰਮਸ, ਐਮੂਨੀਸ਼ਨ ਵੀ ਆਉਂਦੇ ਹੈ, ਡਰੱਗਸ ਵੀ ਆਉਂਦੇ ਹੈ। ਤੋਂ ਬਹੁਤ ਹੀ ਸਕਸੈਸਫੁਲ ਤਰੀਕੇ ਨਾਲ ਜਿਹੜਾ ਪੰਜਾਬ ਸਰਕਾਰ ਨੇ ਐਂਟੀ ਡਰੋਨ ਸਿਸਟਮ ਜਿਹੜਾ ਆਪਰੇਸ਼ਨਲਾਈਜ਼ ਕੀਤਾ ਸੀ, ਉਸ ਦਾ ਬੜਾ ਇਫੈਕਟਿਵ ਇਸਤੇਮਾਲ ਹੋ ਰਿਹਾ। ਬੀਐਸਐਫ ਦੇ ਕੋਲ ਆਪਣੇ ਸਿਸਟਮਸ ਹੈਗੇ, ਤੇ ਪੰਜਾਬ ਪੁਲਿਸ, ਬੀਐਸਐਫ ਤੇ ਦੂਜੀ ਏਜੰਸੀਆਂ ਮਿਲ ਕੇ ਇਸ ਦੇ ਖਿਲਾਫ ਇੱਕ ਸਾਡੀ ਜੰਗ ਜਿਹੜੀ ਉਹ ਜਾਰੀ ਹੈਗੀ। ਸਾਡਾ ਮੀਟਿੰਗ ਦਾ ਦੂਜਾ ਫੋਕਸ ਆਰਗੇਨਾਈਜ਼ਡ ਕ੍ਰਾਈਮ ਰਿਹਾ, ਜਿਹੜਾ ਗੈਂਗਸਟਰ ਕ੍ਰਾਈਮ ਜਿਸ ਨੂੰ ਅਸੀਂ ਕਹਿੰਦੇ ਆ, ਤੇ ਜਿਹੜੇ ਸਾਡੇ ਕੇਸਿਸ ਹੈਗੇ ਉਹ ਡਿਸਕਸ ਕੀਤੇ ਗਏ। ਉਸ ਦੇ ਵਿੱਚ ਜਿਹੜੇ ਅਕਿਊਜ਼ਡ ਹਜੇ ਨਹੀਂ ਅਰੈਸਟ ਹੋਏ, ਉਹਨਾਂ ਬਾਰੇ ਹਦਾਇਤ ਕੀਤੀ ਗਈ ਕਿ ਉਹਨਾਂ ਨੂੰ ਛੇਤੀ ਤੋਂ ਛੇਤੀ, ਜਿਹੜੇ ਅਕਿਊਜ਼ਡ ਐਬਸਕੌਂਡਿੰਗ ਹੈ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਪ੍ਰੋਫੈਸ਼ਨਲ ਤੇ ਸਾਇੰਟੀਫਿਕ ਇਨਵੈਸਟੀਗੇਸ਼ਨ ਤੇ ਜ਼ੋਰ ਦਿੰਦੇ ਹੋਏ ਕਿ ਅਸੀਂ ਪੂਰਾ ਜਿਹੜਾ ਇੱਕ ਨੈਟਵਰਕ ਹੈ ਉਸ ਨੂੰ ਧਵਸਤ ਕੀਤਾ ਜਾਏ, ਉਹਨਾਂ ਦਾ ਜਿਹੜਾ ਇਕੋਸਿਸਟਮ ਹੈ ਉਸ ਨੂੰ ਡਿਮੋਲਿਸ਼ ਕੀਤਾ ਜਾਏ। ਸਾਨੂੰ ਕਾਫੀ ਲੋੜ ਹੈ ਫੋਕਸ ਕਰਨ ਦੀ, ਜਿਹੜੇ ਬੰਦੇ ਬਾਹਰ ਬੈਠੇ ਹੈਗੇ ਉਹਨਾਂ ਦੇ red corner notice, blue corner notice issue ਕਰਾ ਕੇ। ਤੋ ਇਸ ਤਰ੍ਹਾਂ ਦੇ ਅਸੀਂ ਅ, ਦੋ ਸੌ ਤਿੰਨ ਇੰਡੀਵਿਜੂਅਲਸ ਆਈਡੈਂਟੀਫਾਈ ਕੀਤੇ ਹੈਗੇ, ਜਿਹੜੇ ਫੋਰਨ ਬੇਸਡ ਹੈਂਡਲਰਸ ਹੈਗੇ, ਜਿਨ੍ਹਾਂ ਦੇ red corner notice, blue corner notice issue ਕਰਾਏ ਜਾ ਰਹੇ ਹੈਗੇ। ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਅਭਿਆਨ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਬਾਅਦ ਪੰਜਾਬ ਸਰਕਾਰ ਦਾ ਸ਼ੁਰੂ ਹੋਇਆ, ਉਸ ਨੂੰ ਰਿਵਿਊ ਕੀਤਾ ਗਿਆ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਉਸ ਦੇ ਇੰਪਲੀਮੈਂਟੇਸ਼ਨ। ਸੋ ਹਜੇ ਤੱਕ ਇੱਕੀ ਹਜ਼ਾਰ ਛੇ ਸੌ ਬਾਈ ਐਫ ਆਈ ਆਰਾਂ ਦਰਜ ਹੋਈਆਂ ਹੈ, ਜਿਨ੍ਹਾਂ ਦੇ ਵਿੱਚ ਬੱਤੀ ਹਜ਼ਾਰ ਸੱਤ ਸੌ ਅਠਾਸੀ ਗ੍ਰਿਫਤਾਰੀਆਂ ਹੋਈਆਂ। ਇਸ ਦੇ ਵਿੱਚ ਪੱਚੀ ਸੌ ਤੇਤੀ ਸਪਲਾਇਰ ਤੇ ਇਕੱਤੀ ਹਜ਼ਾਰ ਛੇ ਸੌ ਤਿਹੱਤਰ ਪੈਡਲਰ ਅਰੈਸਟ ਕੀਤੇ ਗਏ ਹੈਗੇ। ਰਿਕਵਰੀ ਜਿਹੜੀ ਹੈਗੀ, ਕਾਫੀ ਭਾਰੀ ਮਾਤਰਾ ਦੇ ਵਿੱਚ ਸਾਡੀ ਰਿਕਵਰੀ ਹੋਈ ਹੈ। ਦੋ ਸੌ ਪੰਜ ਕਰੋੜ ਦੀ ਜਿਹੜੀ property section ਅਠਾਹਠ ਐਫ ਐਨਡੀਪੀਐਸ ਐਕਟ ਦੇ ਵਿੱਚ ਫ੍ਰੀਜ਼ ਕਰਾਈ ਗਈ ਹੈ। ਤੇ ਸਾਡਾ ਕਾਫੀ ਫੋਕਸ ਡੀ ਐਡਿਕਸ਼ਨ ਵੱਲ ਵੀ ਰਿਹਾ ਹੈਗਾ, ਤੇ ਬਾਹਠ ਹਜ਼ਾਰ ਲੋਕਾਂ ਨੂੰ ਹਜੇ ਤੱਕ ਇੱਕ ਮਾਰਚ ਤੋਂ ਬਾਅਦ ਪੰਜਾਬ ਪੁਲਿਸ ਦੁਆਰਾ ਜਾਂ ਓਟ ਸੈਂਟਰ ਜਾਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਰੈਫਰ ਕੀਤਾ ਗਿਆ। ਸਾਡੀ ਸੇਫ ਪੰਜਾਬ ਹੈਲਪਲਾਈਨ, ਜਿਸ ਦੀ ਇਨੋਗ੍ਰੇਸ਼ਨ ਮਾਨਯੋਗ ਸੀਐਮ ਸਾਹਿਬ ਨੇ ਕੀਤੀ ਸੀ, ਉਹ ਦੇਸ਼ ਦੀ ਸਭ ਤੋਂ ਕਾਮਯਾਬ ਐਂਟੀ ਡਰੱਗ ਹੈਲਪਲਾਈਨ ਸਾਬਿਤ ਹੋ ਰਹੀ ਹੈ। ਉਹਦੀ ਤੇਤੀ ਪਰਸੈਂਟ ਕਨਵਰਸ਼ਨ ਰੇਟ ਹੈ ਇਨਟੂ ਐਫ ਆਈ ਆਰਸ। ਹਜੇ ਤੱਕ ਬਾਈ ਹਜ਼ਾਰ ਇਕੱਤੀ ਟਿਪਸ ਸਾਨੂੰ ਰਿਸੀਵ ਹੋਈਆਂ, ਜਿਨ੍ਹਾਂ ਤੇ ਸੱਤ ਹਜ਼ਾਰ ਦੋ ਸੌ ਪਚਾਸੀ ਐਫ ਆਈ ਆਰਸ ਦਰਜ ਹੋਈਆਂ। ਸੋ ਸਾਡਾ ਇਹ ਵੀ ਫੋਕਸ ਹੈਗਾ ਕਿ ਜਿਹੜਾ ਯੂਥ ਗੁੰਮਰਾਹ ਹੋ ਗਿਆ ਹੈ, ਉਸ ਨੂੰ ਮੇਨ ਸਟ੍ਰੀਮ ਤੇ ਲੈ ਕੇ ਲੈ ਕੇ ਆਇਆ ਜਾਵੇ। ਉਹਨਾਂ ਲਈ ਸਕਿੱਲ ਡਿਵੈਲਪਮੈਂਟ ਦੇ ਜਿਹੜੇ ਪ੍ਰੋਗਰਾਮਸ ਹੈ, ਉਹਨਾਂ ਵੱਲ ਉਹਨਾਂ ਨੂੰ ਓਰੀਐਂਟ ਕੀਤਾ ਜਾਵੇ, ਉਹਨਾਂ ਨੂੰ ਜਿਹੜਾ ਮੇਨ ਸੁਸਾਇਟੀ ਦੇ ਵਿੱਚ ਇੰਟੀਗ੍ਰੇਟ ਕੀਤਾ ਜਾਵੇ। ਸੋ ਇੱਕ ਕੰਪੋਜ਼ਿਟ ਤਰੀਕੇ ਨਾਲ ਕ੍ਰਾਈਮ ਤੇ ਸਾਡਾ ਫੋਕਸ ਹੈ।
ਸਰ, ਦੇਖਿਆ ਜਾਏ ਕਿ ਇਹ ਸਰਦੀ।